ਇਹ ਤੇ ਜਿੱਦਾਂ ਪਹਿਲਾਂ ਵੀ ਇੱਥੇ ਵਿਚਾਰ ਹੋ ਚੁੱਕੀ ਆ, ਜਾਂ ਪਹਿਲਾਂ ਤੋਂ ਆਪਾਂ ਨੂੰ ਪਤਾ ਹੀ ਆ ਕਿ ਆਪਣੀ ਕੌਮ ਤੇ ਬਹੁਤ ਪਹਿਲਾਂ ਤੋਂ ਹੀ ਬੜੇ ਫੇਕ ਐਨਕਾਊਂਟਰ ਹੋ ਚੁੱਕੇ ਆ। ਜਿਹੜੇ ਸਹੀ ਮੁਕਾਬਲੇ ਹੋਏ ਉਹਨਾਂ ਦਾ ਵੀ ਪਤਾ, ਤੇ ਜਿਹੜੇ ਫੇਕ ਹੁੰਦੇ ਆ, ਜਿਹੜੇ ਹੁਣ ਵੀ ਲਗਾਤਾਰ ਪੰਜਾਬ ਦੀ ਧਰਤੀ ਤੇ ਚੱਲਦੇ ਆ, ਚਾਹੇ ਕਈ ਕਈ ਵਾਰ ਗੈਂਗਸਟਰ ਕਹਿ ਕੇ ਜਾਂ ਕਈ ਹੋਰ ਤਰੀਕਿਆਂ ਨਾਲ, ਕੋਈ ਹਰ ਹਫ਼ਤੇ ਕੋਈ ਨਾ ਕੋਈ ਇਹੋ ਜਿਹੀ ਖਬਰ ਹੁੰਦੀ ਹੁੰਦੀ ਆ। ਤੇ ਪਰ ਮੈਨੂੰ ਇਹਨਾਂ ਦੇ ਪਰਿਵਾਰਾਂ ਨੂੰ ਵੇਖ ਕੇ, ਇਹਨਾਂ ਬੱਚਿਆਂ ਨੂੰ ਵੇਖ ਕੇ ਮੈਨੂੰ ਲੱਗਦਾ ਨਹੀਂਗਾ ਕਿ ਉਹ ਉਹ ਜੋ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਉਹ ਸਹੀ ਹੋਣ। ਪਰ ਫਿਰ ਵੀ ਜੇ ਕੋਈ ਹੈ ਤੇ ਜਿਹੜੀ ਇੰਡੀਅਨ ਸਿਸਟਮ ਆ, ਉਹਨੂੰ ਆਪਣੇ ਕੋਰਟ ਕਚਹਿਰੀਆਂ ਉਹਨੇ ਜਿਹੜੇ ਬਣਾ ਕੇ ਰੱਖੇ ਆ, ਆਪਣੇ ਆਪ ਦਾ ਦਾਅਵਾ ਕਰਦੇ ਇਨਸਾਫ ਦਾ, ਤੇ ਉਹਨਾਂ ਦੇ ਉਹਨਾਂ ਦੇ ਤਹਿਤ ਉਹਨਾਂ ਨੂੰ ਕੋਈ ਜੋ ਬਣਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਸੀ। ਇਹ ਤੇ ਇੱਕ ਸ਼ਰੇਆਮ ਮਨੁੱਖਤਾ ਨਾਲ, ਇਨਸਾਨੀਅਤ ਨਾਲ ਬਹੁਤ ਵੱਡਾ ਧੱਕਾ ਵਾ। ਇੱਕ ਆਪਣੇ ਰਾਜ ਦੇ ਨਾਂ ਤੇ ਦੂਜਿਆਂ ਨੂੰ ਤੁਸੀਂ ਇਹ ਇਹ ਤਾਂ ਸ਼ਰੇਆਮ ਮਾਰਨ ਦਾ ਜਿਹੜਾ ਟੀਚਾ ਵਾ, ਇਹ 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 ਬਣਾਏ ਹੋਇਆ, ਗਿਣ ਮਿੱਥ ਕੇ ਤੁਸੀਂ ਸਭ ਕੁਝ ਕਰ ਰਹੇ ਹੋ। ਆਪਾਂ ਨੂੰ ਵੀ ਹੁਣ ਸਾਰਿਆਂ ਨੂੰ, ਸਾਰੀਆਂ ਧਿਰਾਂ ਬੈਠੀਆਂ, ਆਪਾਂ ਨੂੰ ਵੀ ਇਹ ਵਿਚਾਰ ਕਰਨੀ ਚਾਹੀਦੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਿ ਉਹਨਾਂ ਤੇ ਜ਼ੁਲਮ ਕਰਨਾ ਹੀ ਕਰਨਾ, ਤੇ ਆਪਾਂ ਨੂੰ ਹੁਣ ਇਹ ਫੈਸਲਾ ਕਰਨਾ ਚਾਹੀਦਾ ਕਿ ਆਪਾਂ ਇਦਾਂ ਹੀ ਵੱਖ-ਵੱਖ ਧੜਿਆਂ 'ਚ, ਵੱਖ-ਵੱਖ ਵੰਡੀਆਂ 'ਚ ਪੈ ਕੇ ਉਹਨਾਂ ਨੂੰ ਇਹ ਮੌਕਾ ਦੇਣਾ ਕਿ ਜਾਂ ਆਪਾਂ ਉਹਨਾਂ ਨੂੰ ਕੋਈ ਸਾਰੇ ਜਣੇ ਰਲ ਮਿਲ ਕੇ ਉਹਨਾਂ ਵਾਸਤੇ ਆਪਾਂ ਕੋਈ ਕੰਧ ਕਰੀਏ ਕਿ ਜਿਹੜਾ ਉਹ ਇਹੋ ਜਿਹੀਆਂ ਚੀਜ਼ਾਂ ਨਾ ਕਰ ਸਕਣ। ਇੰਨੀਆਂ ਕੁ ਬੇਨਤੀਆਂ ਮੈਂ ਪ੍ਰਵਾਨ ਕਰਦਾ। ਸਾਰੇ ਬੜੇ ਸਿਰਦ ਬੈਠੇ ਆ ਜੋ ਕੌਮ ਦੀ ਵੱਡੀ ਵੱਡੀ ਲੜਾਈ ਲੜਨ ਵਾਲੇ ਇੱਥੇ ਜਰਨੈਲ ਆ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਇਹ ਸਾਰੇ ਜਣੇ ਰਲ ਮਿਲ ਕੇ ਇਹ ਇਹ ਇਹਨਾਂ ਮਸਲਿਆਂ ਨੂੰ, ਇਹਨਾਂ ਨੂੰ ਰੋਕ ਲਾਈਏ। ਆਪਾਂ ਸਾਰੇ ਰਲ ਮਿਲ ਕੇ ਜੋ ਜੁਡੀਸ਼ਰੀ ਦੇ ਤੌਰ ਤੇ ਹੋ ਸਕਦਾ, ਜੋ ਆਪਣੀਆਂ ਉੱਦਾਂ ਤੋਂ ਰਾਜਨੀਤਿਕ ਤੌਰ ਤੇ ਹੋ ਸਕਦਾ, ਜੋ ਆਪਾਂ ਰਲ ਮਿਲ ਕੇ ਕੋਈ ਵੱਡਾ ਦਬਾਅ ਬਣਾ ਸਕਦੇ ਹਾਂ ਸਰਕਾਰਾਂ ਤੇ ਇਨਸਾਫ ਲੈਣ ਵਾਸਤੇ, ਜਿੰਨਾ ਕੁ ਵੀ ਮਿਲ ਸਕਦਾ ਉਹਦੇ ਵਾਸਤੇ ਵੀ ਕੋਸ਼ਿਸ਼ ਕਰੀਏ। ਤੇ ਬਾਕੀ ਜੋ ਵੀ ਜੋ ਖਾਲਸਾ ਪੰਥ ਦੇ ਰੀਤੀ ਰਿਵਾਜ ਆ, ਉਹਨਾਂ ਦੇ ਤਹਿਤ ਵੀ ਆਪਾਂ ਸਾਰੇ ਜਣੇ ਜੋ ਵੀ ਆਪਾਂ ਕਰ ਸਕਦੇ ਹਾਂ, ਸਾਰਿਆਂ ਨੂੰ ਆਪਣੇ ਸੱਚੇ ਦਿਲੋਂ ਇੱਥੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆਪਾਂ ਨੂੰ ਸਾਰਿਆਂ ਨੂੰ, ਮੇਰਾ ਖਿਆਲ ਹੈ ਕਿ ਇਹ ਸਾਡੇ ਲਈ ਸਭ ਤੋਂ ਵੱਡੀ ਸੁਪਰੀਮ ਆ। ਇੱਥੇ ਆਪਾਂ ਕੋਈ ਵੀ ਇਹ ਇਹ ਕੋਈ ਰੋਟੀਆਂ ਸੇਕਣ ਵਾਲੀ ਜਾਂ ਕੋਈ ਇਹੋ ਜਿਹੀ ਇਹਨਾਂ ਗੱਲ ਕਰੀਏ, ਆਪਾਂ ਪਰਿਵਾਰਾਂ ਨਾਲ ਹਮਦਰਦੀ ਕਰਨ ਆਏ ਆ, ਆਪਣੀ ਕੌਮ ਨਾਲ ਇਨਸਾਫ ਦੀ ਗੱਲ ਕਰਨ ਆਏ ਆ। ਉਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਜੋ ਇਹਨਾਂ ਪਰਿਵਾਰਾਂ ਨੂੰ ਵੀ ਕੋਈ ਧਰਵਾਸ ਹੋ ਸਕੇ, ਕੋਈ ਇਹਨਾਂ ਦੀ ਬਹੁਤ ਹਾਲਾਤ ਵੀ ਇਹਨਾਂ ਦੇ ਬੜੇ, ਇਹਨਾਂ ਦੇ ਬਹੁਤ ਪਰਿਵਾਰਕ ਹਾਲਾਤ ਆਰਥਿਕ ਤੌਰ ਤੇ ਵੀ ਬੜੇ ਮਾੜੇ ਆ। ਇਸ ਕਰਕੇ ਇਹਨਾਂ ਦੇ ਵੀ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਰਲ ਮਿਲ ਕੇ ਜੋ ਵੀ ਆਰਥਿਕ ਤੌਰ ਤੇ ਵੀ ਮਦਦ ਹੋ ਸਕੇ ਉਹ ਵੀ ਕਰਨੀ ਚਾਹੀਦੀ ਆ। ਤੇ ਜੋ ਵੀ ਉਹਨਾਂ ਦਾ ਬਾਕੀ ਜੋ ਕਾਨੂੰਨ ਵਾਲੇ ਇੱਥੇ ਆਪਣੇ ਬੈਠੇ ਵਕੀਲ ਆ, ਪੰਜਾਬ ਆਪਣੇ ਕੋਲ ਰਿਟਾਇਰ ਜੱਜ ਆ, ਉਹ ਆਪਣੇ ਤੌਰ ਤੇ ਵੀ ਜਿੱਦਾਂ ਕਹਿੰਦੇ ਕਿ ਆਪਣੀ ਕੋਈ ਇਨਕੁਆਰੀ ਜੋ ਹੈ ਇਹਨੂੰ ਸਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੱਸਿਆ ਜਾਵੇ ਵੀ ਇਹ ਫੇਕ ਸੀਗਾ, ਇਹ ਝੂਠਾ ਸੀਗਾ, ਝੂਠੇ ਇਲਜ਼ਾਮ ਸੀਗੇ, ਉਹ ਸਾਰਾ ਨਿਤਾਰਾ ਕੀਤਾ ਜਾ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈ ਭੁੱਲ। ਜੁਗੋ ਜੁਗ ਅਟਲ, ਸਰਬ ਕਲਾ ਸਮਰੱਥ, ਸਰਬ ਕਲਾ ਭਰਪੂਰ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ 'ਚ ਆਪਾਂ ਉਹਨਾਂ ਤਿੰਨ ਬੱਚਿਆਂ ਦੀ ਸ਼ਹਾਦਤ ਦੇ ਸਬੰਧ 'ਚ ਆਪਾਂ ਇਕੱਠੇ ਹੋਏ ਆ ਕਿ ਉਹਨਾਂ ਨੂੰ ਜੋ ਨਜਾਇਜ਼ ਮਾਰਿਆ ਗਿਆ, ਉਹਦੇ ਵਾਸਤੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਜਿੱਦਾਂ ਪਹਿਲਾਂ ਵੀ ਇੱਥੇ ਵਿਚਾਰ ਹੋ ਚੁੱਕੀ ਆ, ਜਾਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਆ ਕਿ ਆਪਣੀ ਕੌਮ ਤੇ ਬਹੁਤ ਪਹਿਲਾਂ ਤੋਂ ਹੀ ਬੜੇ ਫੇਕ ਐਨਕਾਊਂਟਰ ਹੋ ਚੁੱਕੇ ਆ। ਜਿਹੜੇ ਸਹੀ ਮੁਕਾਬਲੇ ਹੋਏ ਉਹਨਾਂ ਦਾ ਵੀ ਪਤਾ, ਤੇ ਜਿਹੜੇ ਫੇਕ ਹੁੰਦੇ ਆ, ਜਿਹੜੇ ਹੁਣ ਵੀ ਲਗਾਤਾਰ ਪੰਜਾਬ ਦੀ ਧਰਤੀ ਤੇ ਚੱਲਦੇ ਆ, ਚਾਹੇ ਕਈ ਕਈ ਵਾਰ ਗੈਂਗਸਟਰ ਕਹਿ ਕੇ ਜਾਂ ਕਈ ਹੋਰ ਤਰੀਕਿਆਂ ਨਾਲ, ਕੋਈ ਹਰ ਹਫ਼ਤੇ ਕੋਈ ਨਾ ਕੋਈ ਇਹੋ ਜਿਹੀ ਖਬਰ ਹੁੰਦੀ ਹੁੰਦੀ ਆ। ਤੇ ਪਰ ਮੈਨੂੰ ਇਹਨਾਂ ਦੇ ਪਰਿਵਾਰਾਂ ਨੂੰ ਵੇਖ ਕੇ, ਇਹਨਾਂ ਬੱਚਿਆਂ ਨੂੰ ਵੇਖ ਕੇ ਮੈਨੂੰ ਲੱਗਦਾ ਨਹੀਂਗਾ ਕਿ ਉਹ ਉਹ ਜੋ ਉਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਉਹ ਸਹੀ ਹੋਣ। ਪਰ ਫਿਰ ਵੀ ਜੇ ਕੋਈ ਹੈ ਤੇ ਜਿਹੜੀ ਇੰਡੀਅਨ ਸਿਸਟਮ ਆ, ਉਹਨੂੰ ਆਪਣੇ ਕੋਰਟ ਕਚਹਿਰੀਆਂ ਉਹਨੇ ਜਿਹੜੇ ਬਣਾ ਕੇ ਰੱਖੇ ਆ, ਆਪਣੇ ਆਪ ਦਾ ਦਾਅਵਾ ਕਰਦੇ ਇਨਸਾਫ ਦਾ, ਤੇ ਉਹਨਾਂ ਦੇ ਉਹਨਾਂ ਦੇ ਤਹਿਤ ਉਹਨਾਂ ਨੂੰ ਕੋਈ ਜੋ ਬਣਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਸੀ। ਇਹ ਤੇ ਇੱਕ ਸ਼ਰੇਆਮ ਮਨੁੱਖਤਾ ਨਾਲ, ਇਨਸਾਨੀਅਤ ਨਾਲ ਬਹੁਤ ਵੱਡਾ ਧੱਕਾ ਵਾ। ਇੱਕ ਆਪਣੇ ਰਾਜ ਦੇ ਨਾਂ ਤੇ ਦੂਜਿਆਂ ਨੂੰ ਤੁਸੀਂ ਇਹ ਇੱਦਾਂ ਸ਼ਰੇਆਮ ਮਾਰਨ ਦਾ ਜਿਹੜਾ ਟੀਚਾ ਵਾ, ਇਹ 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 ਬਣਾਇਆ ਹੋਇਆ, ਗਿਣ ਮਿੱਥ ਕੇ ਤੁਸੀਂ ਸਭ ਕੁਝ ਕਰ ਰਹੇ ਹੋ। ਆਪਾਂ ਨੂੰ ਵੀ ਹੁਣ ਸਾਰਿਆਂ ਨੂੰ, ਸਾਰੀਆਂ ਧਿਰਾਂ ਬੈਠੀਆਂ, ਆਪਾਂ ਨੂੰ ਵੀ ਇਹ ਵਿਚਾਰ ਕਰਨੀ ਚਾਹੀਦੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਿ ਉਹਨਾਂ ਤੇ ਜ਼ੁਲਮ ਕਰਨਾ ਹੀ ਕਰਨਾ, ਤੇ ਆਪਾਂ ਨੂੰ ਹੁਣ ਇਹ ਫੈਸਲਾ ਕਰਨਾ ਚਾਹੀਦਾ ਕਿ ਆਪਾਂ ਇਦਾਂ ਹੀ ਵੱਖ-ਵੱਖ ਧੜਿਆਂ 'ਚ, ਵੱਖ-ਵੱਖ ਵੰਡੀਆਂ 'ਚ ਪੈ ਕੇ ਉਹਨਾਂ ਨੂੰ ਇਹ ਮੌਕਾ ਦੇਣਾ ਕਿ ਜਾਂ ਆਪਾਂ ਉਹਨਾਂ ਨੂੰ ਕੋਈ ਸਾਰੇ ਜਣੇ ਰਲ ਮਿਲ ਕੇ ਉਹਨਾਂ ਵਾਸਤੇ ਆਪਾਂ ਕੋਈ ਕੰਧ ਕਰੀਏ ਕਿ ਜਿਹੜਾ ਉਹ ਇਹੋ ਜਿਹੀਆਂ ਚੀਜ਼ਾਂ ਨਾ ਕਰ ਸਕਣ। ਇੰਨੀਆਂ ਕੁ ਬੇਨਤੀਆਂ ਮੈਂ ਪ੍ਰਵਾਨ ਕਰਦਾ। ਸਾਰੇ ਬੜੇ ਸਿਰ ਦੇ ਬੈਠੇ ਆ ਜੋ ਕੌਮ ਦੀ ਵੱਡੀ ਵੱਡੀ ਲੜਾਈ ਲੜਨ ਵਾਲੇ ਇੱਥੇ ਜਰਨੈਲ ਆ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਇਹ ਸਾਰੇ ਜਣੇ ਰਲ ਮਿਲ ਕੇ ਇਹ ਇਹ ਇਹਨਾਂ ਮਸਲਿਆਂ ਨੂੰ, ਇਹਨਾਂ ਨੂੰ ਰੋਕ ਲਾਈਏ। ਆਪਾਂ ਸਾਰੇ ਰਲ ਮਿਲ ਕੇ ਜੋ ਜੁਡੀਸ਼ਰੀ ਦੇ ਤੌਰ ਤੇ ਹੋ ਸਕਦਾ, ਜੋ ਆਪਣੀਆਂ ਉੱਦਾਂ ਤੋਂ ਰਾਜਨੀਤਿਕ ਤੌਰ ਤੇ ਹੋ ਸਕਦਾ, ਜੋ ਆਪਾਂ ਰਲ ਮਿਲ ਕੇ ਕੋਈ ਵੱਡਾ ਦਬਾਅ ਬਣਾ ਸਕਦੇ ਹਾਂ ਸਰਕਾਰਾਂ ਤੇ ਇਨਸਾਫ ਲੈਣ ਵਾਸਤੇ, ਜਿੰਨਾ ਕੁ ਵੀ ਮਿਲ ਸਕਦਾ ਉਹਦੇ ਵਾਸਤੇ ਵੀ ਕੋਸ਼ਿਸ਼ ਕਰੀਏ। ਤੇ ਬਾਕੀ ਜੋ ਵੀ ਜੋ ਖਾਲਸਾ ਪੰਥ ਦੇ ਰੀਤੀ ਰਿਵਾਜ ਆ, ਉਹਨਾਂ ਦੇ ਤਹਿਤ ਵੀ ਆਪਾਂ ਸਾਰੇ ਜਣੇ ਜੋ ਵੀ ਆਪਾਂ ਕਰ ਸਕਦੇ ਹਾਂ, ਸਾਰਿਆਂ ਨੂੰ ਆਪਣੇ ਸੱਚੇ ਦਿਲੋਂ ਇੱਥੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆਪਾਂ ਨੂੰ ਸਾਰਿਆਂ ਨੂੰ, ਮੇਰਾ ਖਿਆਲ ਹੈ ਕਿ ਇਹ ਸਾਡੇ ਲਈ ਸਭ ਤੋਂ ਵੱਡੀ ਸੁਪਰੀਮ ਆ। ਇੱਥੇ ਆਪਾਂ ਕੋਈ ਵੀ ਇਹ ਇਹ ਕੋਈ ਰੋਟੀਆਂ ਸੇਕਣ ਵਾਲੀ ਜਾਂ ਕੋਈ ਇਹੋ ਜਿਹੀ ਇਹਨਾਂ ਗੱਲ ਕਰੀਏ, ਆਪਾਂ ਪਰਿਵਾਰਾਂ ਨਾਲ ਹਮਦਰਦੀ ਕਰਨ ਆਏ ਆ, ਆਪਣੀ ਕੌਮ ਨਾਲ ਇਨਸਾਫ ਦੀ ਗੱਲ ਕਰਨ ਆਏ ਆ। ਉਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਜੋ ਇਹਨਾਂ ਪਰਿਵਾਰਾਂ ਨੂੰ ਵੀ ਕੋਈ ਧਰਵਾਸ ਹੋ ਸਕੇ। ਕੋਈ ਇਹਨਾਂ ਦੀ ਬਹੁਤ ਹਾਲਾਤ ਵੀ ਇਹਨਾਂ ਦੇ ਬੜੇ, ਇਹਨਾਂ ਦੇ ਬਹੁਤ ਪਰਿਵਾਰਕ ਹਾਲਾਤ ਆਰਥਿਕ ਤੌਰ ਤੇ ਵੀ ਬੜੇ ਮਾੜੇ ਆ। ਇਸ ਕਰਕੇ ਇਹਨਾਂ ਦੇ ਵੀ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਰਲ ਮਿਲ ਕੇ ਜੋ ਵੀ ਆਰਥਿਕ ਤੌਰ ਤੇ ਵੀ ਮਦਦ ਹੋ ਸਕੇ, ਉਹ ਵੀ ਕਰਨੀ ਚਾਹੀਦੀ ਆ। ਤੇ ਜੋ ਵੀ ਉਹਨਾਂ ਦਾ ਬਾਕੀ ਜੋ ਕਾਨੂੰਨ ਵਾਲੇ ਇੱਥੇ ਆਪਣੇ ਬੈਠੇ ਵਕੀਲ ਆ, ਪੰਜਾਬ ਆਪਣੇ ਕੋਲ ਰਿਟਾਇਰ ਜੱਜ ਆ, ਉਹ ਆਪਣੇ ਤੌਰ ਤੇ ਵੀ ਜਿੱਦਾਂ ਕਹਿੰਦੇ ਕਿ ਆਪਣੀ ਕੋਈ ਇਨਕੁਆਰੀ ਜੋ ਹੈ ਇਹਨੂੰ ਸਹੀ।